ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜ਼ਮੀਨ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਮੁੜ ਤੋਂ ਸਰਕਾਰ ਨੂੰ ਲਲਕਾਰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡੇ ਤੋਂ ਵੱਡਾ ਐਲਾਨ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਜ਼ਮੀਨ ਐਕਵਾਇਰ ਨੂੰ ਲੈ ਕੇ ਲਗਾਤਾਰ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੀ ਹੈ, ਪਰੰਤੂ ਉੱਥੇ ਹੀ ਸਰਕਾਰ ਨੇ ਜ਼ਮੀਨਾਂ ਉੱਤੇ ਜੋ ਹੱਕ ਅੱਖ ਰੱਖੀ ਹੋਈ ਹੈ ਉਸ ਨੂੰ ਲੈ ਕੇ ਅਸੀਂ ਕੋਈ ਵੀ ਹਾਲਤ ਦੇ ਵਿੱਚ ਸਰਕਾਰ ਦੀ ਇਹ ਜਿਹੜੀ ਕਿ ਸਰਕਾਰ ਦੇ ਵੱਲੋਂ ਪਲਾਨ ਕੀਤੇ ਜਾ ਰਹੇ ਨੇ, ਉਹ ਹਰ ਹਾਲਤ ਦੇ ਵਿੱਚ ਅਸੀਂ ਜਿੱਤਣ ਨਹੀਂ ਦਵਾਂਗੇ ਤੇ ਜਿਸ ਤੋਂ ਬਾਅਦ ਜੋ ਸਾਨੂੰ ਸੰਘਰਸ਼ ਕਰਨਾ ਪਿਆ ਉਸ ਦੇ ਲਈ ਅਸੀਂ ਉਹ ਸੰਘਰਸ਼ ਕਰਨ ਦੇ ਲਈ ਤਿਆਰ ਆ। ਸਰਕਾਰ ਨੂੰ ਹੁਣ ਮੁੜ ਤੋਂ ਕਿਸਾਨ ਜਥੇਬੰਦੀਆਂ ਲਲਕਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ।
ਵੀ ਇਹਨਾਂ ਲੋਕਾਂ ਨੂੰ ਕਿਵੇਂ ਦਬਾਇਆ ਜਾਵੇ, ਕਿਵੇਂ ਇਹ ਸਾਰੀ ਜਿਹੜੀ ਸਕੀਮ ਆ ਉਹ ਸਿਰੇ ਚਾੜੀ ਜਾਵੇ ਤੇ ਨੰਗਾ ਚਿੱਟਾ ਇਹਨਾਂ ਜ਼ਗੀਰਦਾਰਾਂ ਦਾ ਪੱਖ ਪੂਰਿਆ ਜਾਵੇ, ਉਹ ਬੁਰੇ ਦੇ ਬਾਹਰ ਤੱਕ ਜਾਣਗੇ। ਤੇ ਆਪਾਂ ਥੋੜਾ ਜਿਹਾ ਜਦੋਂ ਰਾਇ ਜੀ ਮਿਲ ਜਾਂਦੀ ਆ ਵੀ ਯਾਰ ਕਈ ਦਿਨ ਹੋ ਗਏ ਹੁਣ ਆਏ ਤਾਂ ਹੈ ਨਹੀਂ, ਸੱਚਮੁੱਚ ਵੇਸਲੇ ਜੇ ਹੁੰਨੇ ਆ, ਤੁਹਾਨੂੰ ਬਾਰ-ਬਾਰ ਤਾਂਹੀਓ ਕਹਿੰਦੇ ਆ। ਤੇ ਅੱਜ ਉਹ ਵੇਸਲਾਪਣ ਸਾਹਮਣੇ ਆਇਆ ਹੈ। ਉਹ ਪਹਿਲੇ ਦਿਨ ਹੀ ਆ ਗਿਆ ਸੀ, ਉਦੋਂ ਵੀ ਤੁਹਾਨੂੰ ਨੋਟ ਕਰਾਇਆ ਵੀ ਜੇ ਉਹ ਘੰਟਾ ਪੌਣਾ ਘੰਟਾ ਲਾ ਗਏ ਉੱਥੇ, ਉਹ ਆਪਣੇ ਵੇਸਲੇਪਣ ਦਾ ਹੀ ਸਿੱਟਾ ਹੈ। ਤੇ ਜੋ ਜੋ ਬਿਉਂਤ ਬਣੀ ਸੀ ਆਪਣੀ ਸਤਾਰਾਂ ਤਰੀਕ ਦੇ ਵਾਸਤੇ ਤੜਕੇ ਸੁਬਾਹ ਵੀ ਆਉਣਗੇ, ਸੁਬਾਹ ਆਪਣੇ ਮਨ ਚ ਕੀ ਰਹੇਗਾ ਵੀ ਸੱਤ ਵਜੇ ਆਉਂਦੇ ਹੁੰਦੇ ਆ, ਆਪਾਂ ਛੇ ਇੱਥੇ ਵਜਾ ਤੇ ਉਹ ਪੌਣੇ ਛੇ ਉੱਥੇ ਹੱਦ ਤੇ ਆ ਗਏ। ਯਾਨੀ ਜਦੋਂ ਨੂੰ ਆਪਾਂ ਗਏ ਉਹਨਾਂ ਨੇ ਕੁਛ ਨਾ ਕੁਛ ਆਪਦੀ ਫਾਰਮੈਲਿਟੀ ਕਹੂੰ ਮੈਂ ਕਰ ਲਈ ਫਾਰਮੈਲਿਟੀ। ਜਿੱਥੋਂ ਮੈਂ ਗੱਲ ਸ਼ੁਰੂ ਕਰੀ ਆ ਉੱਥੇ ਸਮਾਪਤ ਕਰਾਂ ਵੀ ਇਹ ਸਾਰੀ ਫਾਰਮੈਲਿਟੀ ਵੀ ਕਰਕੇ ਕਾਗਜ਼ਾਂ ਦੇ ਵਿੱਚ ਸਾਰਾ ਕੁਝ ਕਰ ਦੇਣ, ਪਰ ਜਿਹੜਾ ਆਪਾਂ ਕਿਹਾ ਵੀ ਸਾਡੇ ਫੈਸਲੇ ਤਾਂ ਵੱਟਾਂ ਤੇ ਹੋਣਗੇ ਨਾ, ਇੱਥੋਂ ਤੱਕ ਵੀ ਕਿਹਾ ਆਪਾਂ ਪਿਛਲੇ ਦਿਨ ਵੀ ਠੀਕ ਹੈ, ਇੱਕ ਵਾਰੀ ਤੁਸੀਂ ਵੱਡੀ ਫੋਰਸ ਲਿਆ ਕੇ ਹਜੇ ਸਾਡੇ ਨਾਲ ਲੋਕ ਖਿੰਡੇ ਪੁੰਡੇ ਆ, ਉਸ ਤਰ੍ਹਾਂ ਦੀ ਤਾਕਤ ਕਮਜ਼ੋਰ ਆ ਤੁਹਾਡੇ ਨਾਲ ਮੜਕਣ ਵਾਲੀ, ਤੁਸੀਂ ਵੱਡੀ ਫੋਰਸ ਲਾ ਕੇ ਠੱਡੇ ਵੀ ਲਾ ਜਾਓ, ਫਿਰ ਠੱਡਿਆਂ ਦੇ ਦੁਆਲੇ ਲਗਾਤਾਰ ਉਨੀ ਫੋਰਸ ਬਹਾ ਕੇ ਰੱਖ ਲਓਗੇ। ਇਹ ਹੈਗੀ ਤੁਹਾਡੀ ਹਿੰਮਤ ਤਾਕਤ ਨਹੀਂ ਰੱਖੀ ਜਾਣੀ ਤੇ ਉਹ ਠੱਡੇ ਫਿਰ ਸਾਤੋਂ ਪੱਟੇ ਨਹੀਂ ਜਾਣਗੇ। ਤੁਹਾਡੇ ਠੱਡੇ ਪੱਟੇ ਨਹੀਂ। ਗੋਬਿੰਦਪੁਰੇ ਦੇ ਵਿੱਚ ਸਾਡੀਆਂ ਕੱਲੀਆਂ ਭੈਣਾਂ ਨੇ, ਉਹ ਸੋਨੂੰ ਤਾਂ ਹਾਕਮੋ ਉਹ ਠੱਡੇ ਹੀ ਡਰਾਇਆ ਜਾਇਆ ਕਰਨਗੇ ਜੇ ਲੋਕ ਆਪਦੀ ਆਈ ਤੇ ਆ ਗਏ।
ਐਤੋਂ ਘੱਟੋ ਘੱਟ ਵੀਹ ਸਾਲ ਪਹਿਲਾਂ ਦੀ ਗੱਲ ਹੈ, ਕੋਟ ਧਰਮੂ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ ਪਿੰਡ ਕੁਰਕੀ ਲਿਆਇਆ ਇੱਕ ਲਾਲਾ ਆੜਤ ਗਿਆ ਤੇ ਆਹ ਚੱਠੇ ਵਾਲੇ ਦੀ ਕੁਰਕੀ ਵਾਂਗੂ ਕਹਿੰਦਾ ਸੀ ਹਰ ਹਾਲਤ ਕਰਨੀ ਹੈ, ਤੇ ਟਾਈਮ ਵੀ ਸੱਤ ਵਜੇ ਦਾ ਦੇਤਾ, ਬਰੰਟ ਕਰਜ਼ਾ ਹੈ, ਫੋਰਸਾਂ ਚੜ੍ਹ ਕੇ ਆਏਗਾ ਤੇ ਆਪਾਂ ਭਾਈ ਸਾਢੇ ਛੇ ਵਜੇ ਇੱਥੇ ਮੋਰਚਾ ਲਾ ਕੇ ਬਹਿ ਗਏ, ਖੇਤ ਦੇ ਵਿੱਚ ਬਹਿ ਗਏ ਵੀ ਆ ਜਾਓ ਭਾਈ। ਮੁੜ ਕੇ ਅਫਸਰ ਭੱਜੇ ਫਿਰਨਾ, ਪ੍ਰਧਾਨ ਜੀ ਆਪਾਂ ਬਹਿ ਗਏ, ਐਦੋਂ ਕਹੀਂ ਬਹਿ ਲਾਂਗੇ, ਫਿਰ ਪਹਿਲਾਂ ਹੀ ਅਮਲਾ ਫੈਲਾ ਜਾ ਵਾਪਸ ਲੈ ਕੇ ਜਾਓ। ਉਹ ਮੇਰੇ ਯਾਦ ਆ ਉੱਥੇ ਆਪਣੇ ਸੂਬਾ ਪ੍ਰਧਾਨ ਬੋਲੇ, ਉਹ ਕਹਿੰਦਾ ਸਾਡੇ ਤਾਂ ਪਿੱਤੇ ਸੁੱਕੇ ਪਏ ਐ ਤੇ ਆ ਜਿਹੜੇ ਲਾਲਿਆਂ ਦੇ ਇੱਥੇ ਐਡੀਆਂ ਐਡੀਆਂ ਉਹ ਕੁਕੜੀਆਂ ਲਮਕਦੀਆਂ, ਮਖਿਆਲ ਦੀਆਂ ਕੁਕੜੀਆਂ ਵਾਂਗੂ ਗਲ ਸੁੱਟੀਆਂ, ਧੌਣਾਂ ਮੋਟੀਆਂ ਹੋਈਆਂ ਪਈਆਂ, ਇਹ ਕਿਹੜੇ ਖੂਨ ਨਾਲ ਹੋਈਆਂ ਹੋਈਆਂ? ਤੇ ਉਹ ਤੁਸੀਂ ਭੁਲੇਖਾ ਕੱਢ ਦਿਓ। ਇੱਕ ਵਾਰੀ ਜੇ ਜ਼ੋਰ ਨਾਲ ਜ਼ਮੀਨ 'ਚ ਗੱਡ ਵੀ ਜਾਓਗੇ ਕੋਈ ਮਾੜਾ ਮੋਟਾ ਠੱਡਾ, ਤੇ ਤੁਹਾਨੂੰ ਤਾਂ ਇੱਥੋਂ ਦੀਆਂ ਝਾੜ ਮਲੇ, ਖੇਤ 'ਚ ਖੜਾ ਟਾਂਡਾ ਵੀ ਭੂਤ ਲੱਗਿਆ ਕਰੂ ਜਦੋਂ ਲੋਕ ਆਪਦੀ ਆਈ ਤੇ ਆ ਗਏ। ਐਂ ਕਰਕੇ ਜਦੋਂ ਉਹ ਉੱਥੋਂ ਮੋੜ ਤੇ ਮੋੜ ਅੱਜ ਆਉਂਦੇ ਆ, ਜ਼ਮੀਨ ਆਪਣੇ ਕਬਜ਼ੇ 'ਚ ਹੈ, ਉਹਨਾਂ ਨੂੰ ਕਰਨਾ ਪੈ ਗਿਆ ਉਧਰੇ ਹਫਤਾ। ਸੋ ਕਹਿਣ ਦਾ ਭਾਵ ਕਿੰਨੀਆਂ ਉਦਾਹਰਨਾਂ ਪਈਆਂ। ਮੇਰੇ ਖੁਦ ਪਿੰਡ ਦੇ ਵਿੱਚ ਆੜ੍ਹਤੀਏ ਨੇ ਰਜਿਸਟਰੀ ਕਰਾਤੀ ਇੱਕ ਕਿਸਾਨ ਨੂੰ। ਮੈਂ ਕਿਸਾਨ ਦੇ ਘਰੇ ਗਿਆ ਪੰਚਾਇਤ ਲੈ ਕੇ ਵੀ ਮਿੱਤਰ ਇਹ ਪੰਗਾ ਇਹਦੇ ਨਾਲ ਨਹੀਂ ਪੈਣਾ, ਤੇਰਾ ਪੰਗਾ ਜਥੇਬੰਦੀ ਨਾਲ ਪਊ, ਇਹ ਪੰਗਾ ਤੂੰ ਨਾ ਲੈ। ਨਹੀਂ ਕਹਿੰਦਾ ਪ੍ਰਧਾਨ ਜੀ ਹੁਣ ਤਾਂ ਰਜਿਸਟਰੀ ਤਾਂ ਕਰਾਵਾਂਗੇ ਹੀ ਕਰਾਵਾਂਗੇ ਅਸੀਂ। ਅਸੀਂ ਆਖਿਆ ਵੀ ਕਰਾ ਲਓ ਫਿਰ, ਫਿਰ ਤਿਆਰ ਹੋ ਜਾਓ, ਲੜਾਈ ਆਪਣੀ ਹੋਊ। ਚੱਲੀਆਂ ਬੈਸਾਂ ਪਾਸਾਂ ਤੇ ਪਰਿਵਾਰ ਵਾਲੇ ਜਿਹੜੇ ਅਣਜਾਣ ਹੁੰਦੇ ਆ ਖੇਤ 'ਚ ਝੁੱਬੀ ਪਾ ਕੇ ਬਹਿ ਗਏ ਇੱਕ ਤਰਪਾਲ ਵਿਛਾ ਕੇ। ਇਧਰੋਂ ਰੈਸਲਾ ਕਰੀ, ਮੈਂ ਕਿਹਾ ਇਹ ਕੰਮ ਨਹੀਂ ਚੱਲਣਾ ਆਪਣਾ, ਇਹ ਝੁੱਬੀ ਨਹੀਂ ਪੁੱਗਦੀ ਤੁਹਾਡੀ, ਆਓ ਪਿੰਡ, ਤੁਹਾਡੇ ਪਰਿਵਾਰ ਦੇ ਸੱਟਾਂ ਫੇਟਾਂ ਮਾਰ ਜਾਣਗੇ, ਹੋਰ ਹੀ ਫਰੰਟ ਖੁੱਲ ਜੂ, ਆਪਾਂ ਇਕੱਠੇ ਹੋ ਕੇ ਲੜਾਂਗੇ, ਸਕੀਮ ਨਾਲ ਲੜਾਂਗੇ। ਤੇ ਉਹੀ ਗੱਲ ਰਾਤ ਨੂੰ ਕੁਛ ਗੁੰਡੇ ਇਕੱਠੇ ਕਰ ਲਿਆਏ, ਕਬਜ਼ਾ ਕਰ ਗਏ, ਟਰੈਕਟਰ ਫੇਰ ਕੇ ਵਿੱਚ ਦੀ। ਕਹਿੰਦੇ ਜੀ ਉਹ ਤਾਂ ਰਾਤ ਨੂੰ ਬਹੁਤ ਲਾਲਾ ਲਾਲਾ ਹੋਈ, ਕਬਜ਼ਾ ਕਰ ਲਿਆ, ਉਹ ਕਰ ਲਿਆ, ਕੋਈ ਗੱਲ ਨਹੀਂ। ਅਸੀਂ ਆਖਿਆ ਇਹ ਚੋਰੀਆਂ ਵਾਲਾ ਕਬਜ਼ਾ ਖੜਦਾ ਨਹੀਂ ਹੁੰਦਾ। ਆਪਾਂ ਤੜਕੇ ਸੱਤ 'ਚ ਇਕੱਠ ਕਰਿਆ, ਪ੍ਰਸ਼ਾਸਨ ਵੀ ਆ ਗਿਆ ਤੇ ਐ ਲੜ ਕਰਕੇ ਦਿਨੇ ਜਾ ਕੇ ਉਸ ਜ਼ਮੀਨ ਤੇ ਕਬਜ਼ਾ ਕਰਿਆ। ਐ ਝੁੱਟੀਆਂ ਲੱਗਦੀਆਂ ਰਹੀਆਂ। ਅਖੀਰ ਨੂੰ ਉਸ ਪਰਿਵਾਰ ਦੇ ਨਾਲ ਆਪਸ ਵਿੱਚ ਸਕੇ ਸੀ, ਬਹਿ ਕੇ ਜਣੀ ਉਹ ਮਸਲੇ ਨੂੰ ਨਿਬੇੜਨਾ ਪਿਆ, ਜ਼ਮੀਨ 'ਚ ਵੜਨ ਨਹੀਂ ਦਿੱਤੇ।
ਐ ਆਪਣੀਆਂ ਉਦਾਹਰਨ ਹੈ। ਇਸ ਕਰਕੇ ਇਹ ਤਾਂ ਲੜਾਈ ਵੱਡੀ ਹੈ। ਇਹ ਕੋਈ ਏਕੜ ਦੀ ਲੜਾਈ ਆ? ਇਹ ਤਾਂ ਸੈਂਕੜੇ ਏਕੜਾਂ ਦੀ ਆ। ਇਹ ਕੋਈ ਇੱਕ ਪਿੰਡ ਦੀ ਲੜਾਈ ਆ? ਐ ਇਹ ਸੈਂਕੜੇ ਪਿੰਡਾਂ ਦੀ ਆ। ਹੁਣ ਤਾਂ ਹਜ਼ਾਰਾਂ ਪਿੰਡਾਂ 'ਚ ਬਦਲ ਗਈ। ਹੁਣ ਤਾਂ ਕਾਂ ਕਾਂ ਹੋਈ ਪਈ ਐ ਦੋ ਹਜ਼ਾਰ ਪੰਜ ਵਾਂਗੂ। ਹੁਣ ਤਾਂ ਰੋਜ਼ ਵੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਜਿਹੜੇ ਲੁਧਿਆਣੇ ਵਾਲੇ ਆ, ਉਸੇ ਦੀ ਚਰਚਾ ਚੱਲੀ ਜਾਂਦੀ ਹੈ। ਤੇ ਸਰਕਾਰ ਵਾਲੇ ਪਾਸੋਂ ਕਹਿੰਦੇ ਅਸੀਂ ਪਾਸੇ ਕਰਤਾ ਕੰਮ। ਦੇਖੋ, ਨਵੀਂ ਪਾਲਿਸੀ ਮੁਤਾਬਕ ਅਸੀਂ ਕਿਸਾਨਾਂ ਨੂੰ ਸਿੱਧੇ ਹੱਕ ਦੇਤੇ ਵੀ ਵਿੱਚ ਵਿਚੋਲਾ ਹੈ ਨਹੀਂ ਕੋਈ, ਸੋਨੂੰ ਇਹਦੇ ਚੋਂ ਹਿੱਸਾ ਦੇਵਾਂਗੇ।